ਜੈ ਪੀਰਾਂ ਦੀ ਜੀ ਜੈ ਸਾਈਆਂ ਦੀ ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ ਸੋ ਅੱਜ ਦੀ ਇਸ ਵੀਡੀਓ ਵਿੱਚ ਬਹੁਤ ਹੀ ਖਾਸ ਜੋ ਵਿਸ਼ਾ ਆਪਾਂ ਦੱਸਣ ਜਾ ਰਹੇ ਆ ਕੀ ਦਰਬਾਰ ਤੇ ਮੀਰਵਾਰ ਦੇ ਦਿਨ ਪੀਰਾ ਫਤੀਰਾ ਦੇ ਦਰਬਾਰ ਤੇ ਸ਼ੀਸ਼ੇ ਕਿਉਂ ਚੜਾਏ ਜਾਂਦੇ ਆ ਤੇ ਸ਼ੀਸ਼ਿਆਂ ਦੇ ਨਾਲ ਕੀ ਕਿਸ਼ਮਾ ਹੁੰਦਾ ਹੈ ਕੀ ਕੁਝ ਅਸੀਂ ਪਾ ਸਕਦੇ ਹਾਂ ਸਿਰਫ ਇੱਕ ਸ਼ੀਸ਼ਾ ਚੜਾਉਣ ਨਾਲ ਸਿਰਫ ਇੱਕ ਨਹੀਂ ਬਲਕਿ ਜੋੜੀ ਚੜਾਉਣੀ ਚਾਹੀਦੀ ਜਦੋਂ ਵੀ ਚੜਾਉਣੀ ਹੈ ਹੁਣ ਜੋ ਸ਼ੀਸ਼ਿਆਂ ਦਾ ਕਰਮ ਵੀਰਵਾਰ ਦੇ ਦਿਨ ਕੀਤਾ ਜਾਂਦਾ ਜਾਂ ਫਿਰ ਐਤਵਾਰ ਦੇ ਦਿਨ ਤੇ ਇਹਦੇ ਨਾਲ ਲਾਭ ਕੀ ਮਿਲਦਾ ਹੈ ਬਹੁਤ ਹੀ ਜ਼ਿਆਦਾ ਲਾਭ ਮਿਲਣ ਵਾਲਾ ਹੈ ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ ਜੀ ਜੇਕਰ ਵੀਡੀਓ ਨੂੰ ਸੁਣ ਰਹੇ ਹੋ ਤੇ ਪੂਰੀ ਸੁਣਨਾ ਵੰਨਾ ਇੱਥੇ ਹੀ ਤੁਸੀਂ ਵੀਡੀਓ ਛੱਡ ਸਕਦੇ ਆ ਸੋ ਪਰਮਾ ਮਤਲਬ ਤਾਂ ਇਨਸਾਨ ਬਹੁਤ ਕੁਝ ਚਾਹੁੰਦਾ ਹੈ ਸੋ ਮਤਲਬ ਦੀ ਹੀ ਗੱਲ ਹਰ ਕੋਈ ਸੁਣਨਾ ਚਾਹੁੰਦਾ ਹੈ ਕਿ ਸਾਨੂੰ ਇਸ ਗੱਲ ਦਾ ਕਾਰਨ ਪਤਾ ਲੱਗ ਜਾਵੇ ਸੋ ਪ੍ਰਮਾਤਮਾ ਲਈ ਅਸੀਂ ਟਾਈਮ ਕੱਢ ਨਹੀਂ ਸਕਦੇ ਤੇ ਆਪਾਂ ਸੋਚਦੇ ਆਂ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਬਦਲ ਲਈਏ ਸਿਰਫ ਇੱਕ ਸਿਰ ਝੁਕਾ ਕੇ ਸੋ ਕਰਮ ਕਰਨੇ ਬਹੁਤ ਜ਼ਰੂਰੀ ਨੇ ਚੰਗਾ ਗਿਆਨ ਸੁਣਨਾ ਵੀ ਬਹੁਤ ਜ਼ਰੂਰੀ ਹੈ ਸੋ ਜੇਕਰ ਤੁਸੀਂ ਵੀਡੀਓ ਪੂਰੀ ਨਹੀਂ ਸੁਣ ਸਕਦੇ ਤਾਂ ਫਿਰ ਲਾਭ ਕਿਵੇਂ ਮਿਲੇਗਾ ਕਿਉਂਕਿ ਵੀਡੀਓ ਦੇ ਵਿੱਚ ਜੋ ਵੀ ਗੱਲਾਂ ਕਰੀਦੀਆਂ ਉਹ ਤੁਹਾਡੇ ਕੰਮ ਦੀਆਂ ਹੀ ਹੁੰਦੀਆਂ ਆ ਸੋ ਜੇਕਰ ਸੱਚੇ ਦਿਲੋਂ ਤੁਸੀਂ ਆਪਣੇ ਮੁਰਸ਼ਿਦ ਦੇ ਨਾਲ ਪਿਆਰ ਕਰਦੇ ਹੋ ਤਾਂ ਪਲੀਜ਼ ਵੀਡੀਓ ਨੂੰ ਪੂਰੀ ਸੁਣਿਆ ਕਰੋ ਫਰਨਾ ਉਪਰੋਪਰੋ ਜੇ ਤੁਸੀਂ ਫਰਜ਼ੀ ਜਿਹਾ ਆਦਾ ਕਰਦੇ ਆ ਤੇ ਫਿਰ ਮਾਲਕ ਤਾਂ ਦਿਲਾਂ ਦੀਆਂ ਜਾਣਦਾ ਹੈ ਕਿ ਅਸੀਂ ਕਿੰਨਾ ਲਗਾਵ ਮਾਲਕ ਦੇ ਨਾਲ ਰੱਖਦੇ ਆਂ ਸੋ ਜਿੰਨਾ ਦਿਲੋਂ ਲਗਾਵ ਰੱਖੋਗੇ ਸੋ ਹਰ ਇੱਕ ਗੱਲ ਨੂੰ ਸੀਰੀਅਸ ਹੋ ਕੇ ਚੱਲੋਗੇ ਕਿ ਇਹ ਗੱਲ ਜੇਕਰ ਕਹੀ ਗਈ ਹੈ ਤੇ ਅਸੀਂ ਇਹਦੇ ਤੇ ਅਮਲ ਵੀ ਕਰਨਾ ਹੈ ਤੇ ਲਾਭ ਫਿਰ ਪ੍ਰਮਾਤਮਾ ਕਿਰਪਾ ਕਰਨੀ ਸ਼ੁਰੂ ਕਰ ਦਿੰਦਾ ਲਾਭ ਮਿਲਣਾ ਸ਼ੁਰੂ ਹੋ ਜਾਂਦਾ ਹੈ ਕਿਉਂਕਿ ਜੋ ਤੁਸੀਂ ਮਨ ਵਿੱਚ ਸੋਚਦੇ ਸਿਰਫ ਇੱਕ ਆਪਣੇ ਮੁਰਸ਼ਿਦ ਨੂੰ ਆਪਣੇ ਗੁਰੂ ਨੂੰ ਮੋੜੇ ਰੱਖ ਕੇ ਚੱਲੋਗੇ ਕਿ ਅਸੀਂ ਆਪਣੇ ਗੁਰੂ ਲਈ ਇਹ ਕੁਝ ਕਰਨ ਜਾ ਰਹੇ ਆਂ ਤਾ ਪ੍ਰਮਾਤਮਾ ਦਿਲਾਂ ਦੀਆਂ ਜਾਣਦਾ ਹੈ ਫਿਰ ਉਹ ਪ੍ਰਮਾਤਮਾ ਕਿਰਪਾ ਕਰ ਦਿੰਦਾ ਹੈ ਉਸ ਰੂਹ ਦੇ ਉੱਤੇ ਸਹੀ ਇਸ ਕਰਕੇ ਜਿਕਰ ਕਰਮ ਕਰਨਾ ਹੀ ਹੈ ਤੇ ਮਨ ਚਿੱਤ ਲਗਾ ਕੇ ਹੀ ਕਰਨਾ ਚਾਹੀਦਾ ਹੈ ਵਰਨਾ ਫਿਰ ਕਰਮ ਕੀਤੇ ਦਾ ਫਾਇਦਾ ਨਹੀਂ ਜੇਕਰ ਅਸੀਂ ਸਿਰਫ ਆਪਣੇ ਮਤਲਬ ਦੀਆਂ ਗੱਲਾਂ ਹੀ ਪਾੜੀਏ ਜੀ ਪ੍ਰਮਾਤਮਾ ਲਈ ਅਸੀਂ 10 ਮਿੰਟ ਵੀ ਨਹੀਂ ਕੱਟ ਸਕਦੇ 5 ਮਿੰਟ ਦਾ ਵੀ ਸਮਾਂ ਨਹੀਂ ਕੱਢ ਸਕਦੇ ਤੇ ਪਰ ਅਸੀਂ ਸੋਚਦੇ ਹਾਂ ਕਿ ਸਾਡੀ ਜ਼ਿੰਦਗੀ ਪਲਟ ਜਾਵੇ ਜ਼ਿੰਦਗੀ ਵਧੀਆ ਹੋ ਜਾਵੇ ਸਮਾਂ ਜਿਹੜਾ ਮੈਂਟਲ ਸਟੈਂਡਾ ਜੀ ਸਾਡਾ ਬਦਲ ਜਾਵੇ ਪਰ ਅਸੀਂ ਪ੍ਰਮਾਤਮਾ ਲਈ ਕੁਝ ਵੀ ਨਹੀਂ ਕਰ ਸਕਦੇ ਸੋ ਹੁਣ ਆਪਾਂ ਇੱਥੇ ਜੀ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਵੀਡੀਓ ਨੂੰ ਸ਼ੇਅਰ ਇਹਰ ਲਾਈਕ ਕਮੈਂਟ ਜ਼ਰੂਰ ਕਰਨਾ ਜੀ ਕਮੈਂਟਾਂ ਵਿੱਚ ਜੈ ਪੀਰਾਂ ਦੀ ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ ਜੀ ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਦੇ ਆਂ ਪਹਿਲਾਂ ਸੋ ਇੱਥੇ ਇੱਕ ਕਮੈਂਟਾਂ ਵਿੱਚ ਲਿਖਦੇ ਨੇ ਕਿ ਮੇਰੀ ਮਾਤਾ ਦਾ ਨਾਮ ਵੀਰਪਾਲ ਕੌਰ ਹੈ ਤੇ ਮੇਰੀ ਮਾਤਾ ਦੇ ਸਿਰ ਪੀਰ ਖੇਡਦੇ ਨੇ ਤੇ ਸਾਰਾ ਦਿਨ ਹੀ ਸਿਰ ਘੁੰਮਦਾ ਰਹਿੰਦਾ ਹਿਲਦਾ ਰਹਿੰਦਾ ਹੈ ਸੋ ਇਹ ਬਠੰਡੇ ਦੇ ਰਹਿਣ ਵਾਲੇ ਆ ਚੀਜ਼ ਸੋ ਦੇਖੋ ਆਪਾਂ ਇਸ ਵਿਸ਼ੇ ਤੇ ਵੀਡੀਓਸ ਪਾ ਚੁੱਕੇ ਆ ਕੁਝ ਦਿਨ ਪਹਿਲਾਂ ਹੀ ਆਪਾਂ ਇੱਕ ਵੀਡੀਓ ਇਸ ਵਿਸ਼ੇ ਤੇ ਪਾਈ ਹੋਈ ਆ ਥੰਬਨੇਲ ਚੈੱਕ ਕਰਕੇ ਤੁਸੀਂ ਸੁਣ ਕੇ ਕੰਮ ਕਰ ਸਕਦੇ ਆ ਸੋ ਕਿਉਂਕਿ ਅਸੀਂ ਹਰ ਇੱਕ ਪ੍ਰੋਬਲਮ ਦਾ ਹੱਲ ਕਰਮ ਦਰਸੀ ਦਾ ਆ ਸੋ ਤੁਸੀਂ ਕਰਮ ਕਰ ਸਕਦੇ ਆ ਜੀ ਕੁਝ ਦਿਨ ਪਹਿਲਾਂ ਹੀ ਆਪਾਂ ਇਸ ਵਿਸ਼ੇ ਤੇ ਵੀਡੀਓ ਪਾਈ ਆ ਤੁਸੀਂ ਚੈਨਲ ਤੇ ਜਾ ਕੇ ਚੈੱਕ ਕਰ ਸਕਦੇ ਆ ਸੋ ਕਮੈਂਟ ਬਹੁਤ ਜ਼ਿਆਦਾ ਹੁੰਦੇ ਨੇ ਸੋ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਲੱਗਦੀ ਹੈ ਤੁਸੀਂ ਉਹ ਵੀਡੀਓ ਚੈੱਕ ਕਰ ਸਕਦੇ ਆ ਜੀ ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਆ ਕਮੈਂਟ ਬਹੁਤ ਜ਼ਿਆਦਾ ਨੇ ਦੱਸਣ ਵਾਲੇ ਤੇ ਜੇਕਰ ਅਸੀਂ ਇੱਕ ਹੀ ਵਿਸ਼ੇ ਬਾਰੇ ਦੱਸਦੇ ਰਹੀਏ ਤੇ ਕਮੈਂਟਸ ਬਹੁਤ ਜ਼ਿਆਦਾ ਜਮ੍ਹਾਂ ਹੋ ਜਾਂਦੇ ਨੇ ਸੋ ਕਾਫੀ ਰੂਹਾਂ ਨਾਰਾਜ਼ ਵੀ ਹੋ ਜਾਂਦੀਆਂ ਹੈ ਕਿ ਸਾਡੇ ਕਮੈਂਡ ਦਾ ਜਵਾਬ ਨਹੀਂ ਦਿੱਤਾ ਜੀ ਸੋ ਇਸ ਕਰਕੇ ਜੇਕਰ ਕਮੈਂਡ ਦਾ ਜਵਾਬ ਦੇਣ ਲੱਗਾਂਗੇ ਤੇ ਵੀਡੀਓ ਬਹੁਤ ਜ਼ਿਆਦਾ ਇੱਥੇ ਹੀ ਲੰਬੀ ਹੋ ਜਾਂਦੀ ਹੈ ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਡ ਦੱਸ ਦਈਏ ਸੋ ਇਹ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਜੇਕਰ ਸੁਪਨੇ ਦੇ ਵਿੱਚ ਕਾਲੀ ਮੱਚੇ ਪਿੱਛੇ ਦੌੜਦੀ ਹੈ ਤਾਂ ਇਹਦਾ ਕੀ ਕਾਰਨ ਹੈ ਕਿਉਂਕਿ ਅਸੀਂ ਪੀਰਾਂ ਦੀ ਸੇਵਾ ਕਰਦੇ ਪੀਰਾਂ ਨੂੰ ਮੰਨਦੇ ਆਂ ਤੇ ਤੁਹਾਡੀਆਂ ਵੀਡੀਓ ਤੇ ਹਰ ਵਾਰ ਦੇਖਦੇ ਆ ਸਾਰੀਆਂ ਹੀ ਵੀਡੀਓ ਵੈਸੇ ਸਾਨੂੰ ਪਤਾ ਹੈ ਕਿ ਤੁਸੀਂ ਸੁਣਦੇ ਹੋ ਸਾਡੀਆਂ ਕਿਉਂਕਿ ਕਮੈਂਟਸ ਤੋਂ ਪਤਾ ਲੱਗ ਜਾਂਦਾ ਆ ਆਈਡੀ ਦੇਖ ਲਈਦੀ ਆ ਕਿ ਕਿਹੜੇ ਕਮੈਂਟਸ ਸਾਨੂੰ ਹਰ ਰੋਜ਼ ਆਉਂਦੇ ਆ ਸੋ ਕਾਫੀ ਰੂਹਾਂ ਨੇ ਜਿਹੜੀਆਂ ਹਰ ਰੋਜ਼ ਸਾਡੀ ਵੀਡੀਓ ਸੁਣਦੀਆਂ ਆ ਸੋ ਉਹਨਾਂ ਦਾ ਧੰਨਵਾਦ ਕਰਦੇ ਆਂ ਜੀ ਤੁਹਾਡਾ ਵੀ ਧੰਨਵਾਦ ਕਰਦੇ ਆਂ ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਹਰ ਰੋਜ਼ ਸਮਾਂ ਕੱਢਦੇ ਹੋ ਤੇ ਵੀਡੀਓ ਨੂੰ ਸੁਣਦੇ ਹੋ ਕਮੈਂਟ ਵੀ ਕਰਦੇ ਹੋ ਜੀ ਸੋ ਪਰਮਾਤਮਾ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਕਿ ਤੁਸੀਂ ਹਰ ਰੋਜ਼ ਪਰਮਾਤਮਾ ਲਈ ਟਾਈਮ ਜ਼ਰੂਰ ਕੱਢੋ ਆਨੇ ਬਹਾਨੇ ਸਹੀ ਚਾਹੇ ਕਿਸੇ ਵੀ ਬਹਾਨੇ ਨਾ ਕੱਢੋ ਪਰ ਪਰਮਾਤਮਾ ਦੇ ਟਾਈਮ ਜ਼ਰੂਰ ਕੱਢਿਆ ਕਰੋ ਜੀ ਸੋ ਦੇਖੋ ਇੱਥੇ ਆਪਾਂ ਤੁਹਾਨੂੰ ਇੱਕ ਇਹੀ ਕਵਾਂਗੇ ਕਿ ਪੀਰਾਂ ਦੀ ਤਾਂ ਸੇਵਾ ਕਰਦੇ ਹੋ ਘਰ ਵਿੱਚ ਜੇਕਰ ਚਰਾਗ ਰੋਸ਼ਨ ਕਰਦੇ ਹੋ ਦਰਬਾਰ ਬਣਿਆ ਹੋਇਆ ਹੈ ਪੀਰਾਂ ਦਾ ਤੇ ਨਾਲ ਇੱਕ ਕਰਮ ਜਰੂਰ ਕਰਿਆ ਕਰੋ ਜਿਹੜੀਆਂ ਵੀ ਰੂਹਾਂ ਪੀਰਾਂ ਵਹਿਰਾਂ ਦੀ ਸੇਵਾ ਕਰਦੀਆਂ ਆ ਸੋ ਮਹੀਨੇ ਚ ਇੱਕ ਵਾਰ ਹੀ ਕਰਮ ਕਰੋ ਕਰੋ ਜਰੂਰ ਮੰਗਲਵਾਰ ਦੇ ਦਿਨ ਤੁਸੀਂ ਕੜਾਈ ਪ੍ਰਸ਼ਾਦ ਤਿਆਰ ਕਰਿਆ ਕਰੋ ਤੇ ਆਪਣੇ ਪੀਰੋ মুর্ਸ਼ਿਦ ਅੱਗੇ ਭੋਗ ਲਗਾ ਦਿਆ ਕਰੋ ਤੇ ਉਹਨਾਂ ਅੱਗੇ ਅਰਦਾਸ ਕਰਦਿਆ ਕਰੋ ਕੀ ਪ੍ਰਸ਼ਾਦ ਬਣਿਆ ਜੋ ਹੈ ਪੀਰ ਜੀ ਇਹ ਕਬੂਲ ਕਰਾ ਦੇਣਾ ਸੋ ਤੁਹਾਡੇ ਨਾਲ ਹੀ ਮਹਾਮਾਈ ਨੂੰ ਵੀ ਸਜਦਾ ਸਲਾਮਾ ਤੁਹਾਡੇ ਨਾਲ ਜਿਹੜਾ ਵੀ ਪੀਰ ਫਕੀਰ ਦੇਵੀ ਦੇਵਤਾ ਚੱਲਦਾ ਹੈ ਉਹਨਾਂ ਨੂੰ ਅਸੀਂ ਤੁਹਾਡੇ ਨਾਲ ਹੀ ਮੰਨਦੇ ਆਂ ਤੇ ਤੁਹਾਨੂੰ ਸਲਾਮ ਕਰ ਲਿਆ ਉਹਨਾਂ ਨੂੰ ਕਰ ਲਿਆ ਉਹਨਾਂ ਦੇ ਚਰਨਾਂ ਦੇ ਵਿੱਚ ਸਾਡੀ ਅਰਦਾਸ ਕਬੂਲ ਕਰਾ ਦਿਆ ਕਰੋ ਸੋ ਜਦੋਂ ਤੁਸੀਂ ਆਪਣੇ ਮੁਰਸ਼ਦ ਨੂੰ ਮੂਰੇ ਰੱਖ ਕੇ ਚੱਲੋਗੇ ਕੋਈ ਵੀ ਕਰਮ ਕਰੋਗੇ ਕਿਸੇ ਵੀ ਦੇਵਤੇ ਦੇ ਨਾਮ ਦਾ ਕਰਨਾ ਹੈ ਤੇ ਅਰਦਾਸ ਆਪਣੇ ਮੇਨ ਮੁੱਟ ਮੋਰੇ ਹੀ ਕਰਨੀ ਹੈ ਜੋ ਤੁਹਾਨੂੰ ਲੱਗਦਾ ਹੈ ਚੱਤੀ ਹੈ ਸੋ ਜਿਨ੍ਹਾਂ ਦੀ ਤੁਸੀਂ ਸ਼ੁਰੂਆਤ ਕੀਤੀ ਤੇ ਜਿਨ੍ਹਾਂ ਦੇ ਨਾਮ ਦਾ ਚਿਰਾਗ ਰੋਸ਼ਨ ਹੁੰਦਾ ਹੈ ਉਹਨਾਂ ਅੱਗੇ ਅਰਦਾਸ ਕਰਕੇ ਤੁਸੀਂ ਪ੍ਰਸ਼ਾਦ ਦਾ ਭੋਗ ਮਹੀਨੇ ਚ ਇੱਕ ਵਾਰ ਹੀ ਚਾਹੇ ਚੇਠੇ ਮੰਗਲਵਾਰ ਕਰਦਿਆ ਕਰੋ ਤੇ ਚੰਗੀ ਗੱਲ ਹੈ ਕਿਉਂਕਿ ਪੀਰਾ ਵਹੀਰਾ ਦੇ ਨਾਲ ਮਹਾਮਾਈ ਦਾ ਪੈਰਾ ਜ਼ਰੂਰ ਹੁੰਦਾ ਹੈ ਜੀ ਤੋ ਇਸ ਕਰਕੇ ਕਰਮ ਜ਼ਰੂਰ ਕਰਨਾ ਸੋ ਫਿਰ ਉੜ ਕੇ ਇਹੋ ਜੀ ਕੋਈ ਵੀ ਵਿਚਾਰ ਤੁਹਾਨੂੰ ਨਹੀਂ ਆਵੇਗੀ ਕਿਉਂਕਿ ਮਹਾਮਾਈ ਦਾ ਇਹ ਇਸ਼ਾਰਾ ਹੁੰਦਾ ਹੈ ਜਿਕਰ ਇਹ ਮੁਝਿਆ ਕੋਈ ਵੀ ਸੁਪਨਾ ਆਵੇ ਸੋ ਵੱਖਰਾ ਵੱਖਰਾ ਕਰਕੇ ਨਹੀਂ ਚੱਲਣਾ ਜ਼ਿੰਦਗੀ ਦੇ ਵਿੱਚ ਬਹੁਤਾ ਖਲਾਰਾ ਕਹਿੰਦੇ ਕਿ ਨਹੀਂ ਪਾਉਣਾ ਚਾਹੀਦਾ ਇੱਕ ਨੂੰ ਹੀ ਫੈਲ ਦੇ ਦੋ ਇੱਕ ਨੂੰ ਸਰਦਾਰੀ ਦੇ ਦੋ ਸਭ ਕੁਝ ਸੰਭਾਲ ਲੈਂਦਾ ਹੈ ਬਸ ਅਰਦਾਸ ਇਹ ਕਰਦਿਆ ਕਰੋ ਕਿ ਤੁਹਾਡੇ ਨਾਲ ਜਿੰਨੇ ਵੀ ਦੇਵੀ ਦੇਵਤੇ ਚੱਲਦੇ ਆ ਪੀਰ ਫਕੀਰ ਚੱਲਦੇ ਆ ਸੋ ਸਾਰਿਆਂ ਨੂੰ ਹੀ ਸਲਾਮ ਆ ਸੋ ਇੰਨੇ ਚ ਹੀ ਤੁਹਾਡੀ ਜਾਨ ਸੌਖੀ ਛੁੱਟ ਜਾਂਦੀ ਕਿਉਂਕਿ ਅੱਜ ਜਿसे ਸ਼ੁਰੂਆਤ ਕਰ ਲਵਾਂਗੇ ਵੱਖ-ਵੱਖ ਰੂਪਾਂ ਵਿੱਚ ਉਹਨਾਂ ਨੂੰ ਮੰਨਣਾ ਸ਼ੁਰੂ ਕਰ ਦਵਾਂਗੇ ਤੇ ਆਉਣ ਵਾਲੀ ਪੀੜ੍ਹੀ ਕੱਲ ਨੂੰ ਸੇਵਾ ਨਾ ਕਰੇਗੀ ਤਾਂ ਫਿਰ ਉਹਨਾਂ ਨੂੰ ਤੰਗੀ ਮਿਲੇਗੀ ਸੋ ਇਸ ਕਰਕੇ ਕਦੇ ਵੀ ਬਚਨ ਵੀ ਕਰਨੇ ਆ ਢੰਗ ਨਾਲ ਹੀ ਕਰਨੇ ਆ ਸੋਚ ਸਮਝ ਕੇ ਕਰਨੇ ਆ ਤੇ ਜਿਹੜਾ ਕਿ ਆਉਣ ਵਾਲੀ ਪੀੜ੍ਹੀ ਤੇ ਕੋਈ ਵੀ ਤੁਹਾਡੀ ਵਜ੍ਹਾ ਨਾਲ ਫਾਰਨਾ ਪਵੇ ਜੀ ਸੋ ਆਪ ਵੀ ਸਿਖਾਲੇ ਰਹੋ ਤੇ ਆਪਣੇ ਪਰਿਵਾਰ ਨੂੰ ਵੀ ਸਿਖਾਲੇ ਕਰਕੇ ਜਾਓ ਸੋ ਇਸ ਕਰਕੇ ਹਮੇਸ਼ਾ ਹੀ ਸੋਝੀ ਦੇ ਨਾਲ ਚੱਲਣਾ ਹੈ ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਪਾਸ ਦਿੰਨੇ ਆ ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਮੈਂ ਇੱਕ ਟਾਈਮ ਹੀ ਸਲਾਮ ਕਰਦਾ ਹਾਂ ਕੀ ਇਹ ਠੀਕ ਹੈ ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਤੁਸੀਂ ਸਾਨੂੰ ਬਹਿਮਾ ਪਰਮਾ ਚੋਂ ਕੱਢਦੇ ਹੋ ਉਸ ਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਕਰਦੇ ਆ ਜੀ ਕਿਉਂਕਿ ਤੁਹਾਡੇ ਕਮੈਂਟ ਵੀ ਹਰ ਰੋਜ਼ ਆਉਂਦੇ ਆ ਤੁਸੀਂ ਵੀ ਹਰ ਰੋਜ਼ ਸਾਡੀਆਂ ਵੀਡੀਓ ਸੁਣਦੇ ਹੋ ਜੀ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹੋ ਸੋ ਸੱਚ ਦਾ ਸਲਾਮ ਚਾਹੇ ਇੱਕ ਟਾਈਮ ਹੀ ਪਰਮਾਤਮਾ ਨੂੰ ਕਰੋ ਪਰ ਕਰੋ ਜ਼ਰੂਰ ਉਹਨਾਂ ਦੇ ਟਾਈਮ ਕੱਟੋ ਜ਼ਰੂਰ ਕਿਉਂਕਿ ਜੋ ਉਹਨਾਂ ਨੇ ਤੁਸੀਂ ਟਾਈਮ ਕੱਢ ਲਿਆ ਸਮਝ ਲਓ ਕਿ ਤੁਸੀਂ ਆਪਣੇ ਲਈ ਟਾਈਮ ਕੱਢ ਲਿਆ ਤੁਸੀਂ ਆਪਣੀ ਜ਼ਿੰਦਗੀ ਨੂੰ ਸਵਾਰ ਲਿਆ ਸੋ ਉਹ ਵੀ ਸਾਡਾ ਹੀ ਇੱਕ ਫਾਇਦਾ ਹੈ ਜੇਕਰ ਅਸੀਂ ਪ੍ਰਮਾਤਮਾ ਨੇ ਟਾਈਮ ਕੱਢਦੇ ਆ ਨਾ ਉਹਦੇ ਵਿੱਚ ਵੀ ਬਹੁਤ ਸਾਡਾ ਹੀ ਲਾਲਚ ਛिपਿਆ ਹੋਇਆ ਹੈ ਪ੍ਰਮਾਤਮਾ ਤਾਂ ਕੁਝ ਵੀ ਨਹੀਂ ਸਾ ਤੋਂ ਮੰਗਦਾ ਕੁਝ ਵੀ ਨਹੀਂ ਕਹਿੰਦਾ ਹੈ ਕਿ ਸਾਡੇ ਲਈ ਕੁਝ ਕਰੋ ਸੋ ਜੇਕਰ ਉਹਨਾਂ ਦੇ ਚਰਨਾਂ ਵਿੱਚ ਤੁਸੀਂ 5-10 ਮਿੰਟ ਦਾ ਸਮਾਂ ਬਤਾਉਂਦੇ ਵੀ ਹੋ ਤੇ ਅੱਗੇ ਜਾ ਕੇ ਉਹਦਾ ਲਾਭ ਵੀ ਤੁਹਾਨੂੰ ਹੀ ਮਿਲਣਾ ਹੈ ਸੋ ਇਸ ਕਰਕੇ ਇੱਕ ਟਾਈਮ ਹੀ ਚਾਹੇ ਪ੍ਰਮਾਤਮਾ ਦੇ ਚਰਨਾਂ ਵਿੱਚ ਹਾਜ਼ਰੀ ਲਗਾਓ ਭਨ ਲਗਾਓ ਹਰ ਰੋਜ਼ ਜਿਵੇਂ ਹਰ ਰੋਜ਼ ਆਪਾਂ ਹਰੇਕ ਕੰਮ ਕਰਦਾ ਕਰਦੇ ਆ ਆਪਣਾ ਫਰਜ਼ ਸਮਝ ਕੇ ਇਸੇ ਤਰ੍ਹਾਂ ਨਾ ਪਰਮਾਤਮਾ ਲਈ ਵੀ ਟਾਈਮ ਫਰਜ਼ ਸਮਝ ਕੇ ਹੀ ਕੱਟਿਆ ਕਰੋ ਜੀ ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਵੀਰਵਾਰ ਦੇ ਦਿਨ ਪੀਰਾਂ ਦੀ ਦਰਗਾਹ ਤੇ ਜੇਕਰ ਸ਼ੀਸ਼ੇ ਚੜ੍ਹਾ ਦਿੰਨੇ ਹੋ ਤਾਂ ਉਹਦਾ ਸਾਨੂੰ ਲਾਭ ਕੀ ਮਿਲਦਾ ਹੈ ਸੋ ਪਹਿਲਾ ਜੋ ਆਪਾਂ ਲਾਭ ਇਹਦੇ ਵਿੱਚ ਦੱਸਾਂਗੇ ਕਿ ਜਿਨ੍ਹਾਂ ਨੂੰ ਕੋਈ ਨਿਗਾਹ ਦੀ ਪ੍ਰੋਬਲਮ ਹੈ ਪਰ ਬਾਰ-ਬਾਰ ਚੈੱਕ ਕਰਾਉਂਦੇ ਹੋ ਤੇ ਡਾਕਟਰ ਕਹਿੰਦਾ ਹੈ ਕਿ ਨਿਗਾਹ ਬਿਲਕੁਲ ਸਹੀ ਆ ਪਰ ਤੁਹਾਨੂੰ ਲੱਗਦਾ ਹੈ ਕਿ ਸਾਡੀ ਨਿਗਾਹ ਘਟਦੀ ਜਾ ਰਹੀ ਆ ਕੋਈ ਦਵਾਈ ਖਾਂਦੇ ਆ ਉਹ ਲੱਗ ਨਹੀਂ ਰਹੀ ਸਮਝ ਲੈਣਾ ਕਿ ਉੱਥੇ ਹੁਣ ਸਾਡਾ ਮੁਰਸ਼ਿਦ ਹੀ ਇਹ ਸਾਡਾ ਕੰਮ ਸਵਾਰ ਸਕਦਾ ਹੈ ਸਾਡੇ ਦੁੱਖ ਨੂੰ ਦੂਰ ਕਰ ਸਕਦਾ ਹੈ ਸੋ ਕਿਉਂਕਿ ਇਹ ਸਚਾਈ ਦੀ ਗੱਲ ਹੈ ਕੋਈ ਵੀ ਆਪਣੇ ਕੋਲੋਂ ਗੱਲਾਂ ਨਹੀਂ ਬਣਾਈਆਂ ਜੋ ਪਰਖਿਆ ਹੈ ਜ਼ਿੰਦਗੀ ਵਿੱਚ ਤੇ ਫਿਰ ਤੁਸੀਂ ਇੱਥੇ ਵੀ ਇੱਕ ਕੰਮ ਕਰ ਸਕਦੇ ਆ ਕਿ ਤੁਸੀਂ ਆਪਣੇ ਪੀਰੋ মুর্ਸ਼ਿਦ ਅੱਗੇ ਅਰਦਾਸ ਕਰ ਸਕਦੇ ਆ ਸੁੱਖ ਸੁੱਖ ਮੰਗਦੇ ਆ ਸ਼ੀਸ਼ਿਆਂ ਦੀ ਤੇ ਜਦੋਂ ਤੁਹਾਨੂੰ ਲੱਗੇ ਕਿ ਹੁਣ ਸਾਨੂੰ ਇਹਦਾ ਫਾਇਦਾ ਹੈ ਲਾਭ ਮਿਲਿਆ ਹੈ ਤੇ ਸ਼ੀਸ਼ਿਆਂ ਦੀ ਜੋੜੀ ਤੁਸੀਂ ਪੀਰੋ মুর্ਸ਼ਿਦ ਦੇ ਚੜਾ ਸਕਦੇ ਇੱਕ ਤਾਂ ਇਹ ਵੀ ਕਾਰਨ ਹੈ ਕਿ ਸ਼ੀਸ਼ੇ ਇਸ ਕਰਕੇ ਚੜਾਏ ਜਾਂਦੇ ਆ ਖਾਸ ਕਰਕੇ ਅੱਖਾਂ ਲਈ ਤੇ ਦੂਸਰਾ ਇਹਦਾ ਬਹੁਤ ਵੱਡਾ ਜੋ ਕਾਰਨ ਹੈ ਕਿ ਨਿਗਾਹ ਸਹੀ ਆ ਅਸੀਂ ਸਹੀ ਸਲਾਮਤ ਆ ਸਭ ਕੁਝ ਸਹੀ ਚੱਲ ਰਿਹਾ ਆ ਵਧੀਆ ਦਿਸਦਾ ਹੈ ਪਰ ਜਿਹੜੇ ਇਨਸਾਨ ਚਾਹੁੰਦੇ ਨੇ ਕਿ ਸਾਡਾ ਤੀਸਰਾ ਨੇਤਰ ਚਾਨਣ ਹੋ ਜਾਵੇ ਤੀਸਰਾ ਨੇਤਰ ਖੁੱਲ ਜਾਵੇ ਸੋ ਸਿਰਫ ਆਪਣੇ ਮੁਰਸ਼ਿਦ ਦੀ ਸੇਵਾ ਕਰਨੀ ਚਾਹੁੰਦੇ ਆ ਤੇ ਉਹਨਾਂ ਦੇ ਦਰਸ਼ਨ ਦੀਦਾਰ ਕਰਨੀ ਚਾਹੁੰਦੇ ਆ ਸੋ ਉਹ ਵੀ ਰੂਹਾਂ ਸ਼ੀਸ਼ੇ ਦਰਬਾਰ ਤੇ ਚੜਾ ਸਕਦੀਆਂ ਆ ਸੋ ਬਹੁਤ ਹੀ ਵੱਡਾ ਲਾਭ ਇਸ ਕਰਮ ਦੇ ਨਾਲ ਮਿਲਦਾ ਹੈ ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਕਰਮ ਕਰ ਦਿਨੇ ਹੋ ਸੋ ਕੁੱਝ ਗੱਲਾਂ ਬਹੁਤ ਨੇ ਜਿਹੜੀਆਂ ਅਜਮਾਈਆਂ ਹੋਈਆਂ ਹੈ ਤੇ ਆਪਾਂ ਉਹ ਹੀ ਜਿੱਦਾਂ ਜਿੱਦਾਂ ਯਾਦ ਆਉਂਦਾ ਹੈ ਕਿਉਂਕਿ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਦੇਖਿਆ ਹੈ ਇੱਥੇ ਤੱਕ ਪਹੁੰਚੇ ਆ ਤੇ ਉਹ ਗੱਲਾਂ ਅਸੀਂ ਤੁਹਾਡਾ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੀ ਹੈ ਜਿਵੇਂ ਜਿਵੇਂ ਕੋਈ ਗੱਲ ਮਨ ਵਿੱਚ ਆਉਂਦੀ ਹੈ ਜਿਵੇਂ ਆਪਾਂ ਸ਼ੀਸ਼ੇ ਨੂੰ ਕਿਸੇ ਲਿਸ਼ਕੋਰ ਦੀ ਤਰਫ ਕਰਦੇ ਆ ਤੇ ਉਹਦੀ ਲਿਸ਼ਕੋਰ ਕਿੰਨੀ ਜ਼ਿਆਦਾ ਦੂਰ ਤੱਕ ਪੈਂਦੀ ਹੈ ਤੇ ਉਹ ਸਿਰਫ ਇੱਕ ਚਾਨਣ ਹੈ ਤੇ ਇਹਦਾ ਮਤਲਬ ਹੈ ਰੋਸ਼ਨੀ ਚਾਨਣੜ ਤੇ ਸ਼ੀਸ਼ੇ ਦੇ ਵਿੱਚ ਸਾਫ਼ ਦਿਖਣਾ ਤੇ ਸਮਝ ਲਓ ਕਿ ਤੀਸਰਾ ਨੇਤਰ ਖੁੱਲ ਜਾਣਾ ਸੋ ਜਦੋਂ ਤੀਸਰਾ ਨੈਤਰ ਖੁੱਲਦਾ ਹੈ ਤੇ ਪੂਰੇ ਸੰਸਾਰ ਤੇ ਅਸੀਂ ਕੀ ਕੁਝ ਹੋ ਰਿਹਾ ਹੈ ਉਹ ਸਭ ਕੁਝ ਦੇਖ ਸਕਦੇ ਹਾਂ ਤੀਸਰਾ ਨੈਤਰ ਜਦੋਂ انسان ਦਾ ਖੁੱਲ ਜਾਂਦਾ ਹੈ ਸੋ ਇਹ ਕੁਝ ਕਰਮ ਹੁੰਦੇ ਨੇ ਜਿਹੜੇ ਅਸੀਂ ਕਰ ਲਈਏ ਤੇ ਬਾਕੀ ਤੀਸਰਾ ਨੈਤਰ ਖੁੱਲਣ ਦੇ ਕੁਝ ਸੰਕੇਤ ਵੀ ਮਿਲਦੇ ਹੈ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਾਂਗੇ ਜੀ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਤੇ ਕਈ ਰੂਹਾਂ ਲੰਬੀ ਵੀਡੀਓ ਦੇਖ ਕੇ ਪੂਰੀ ਸੁਣਦੀਆਂ ਨਹੀਂ ਜੀ ਹੁਣ ਆਪਾਂ ਇੱਥੇ ਸਮਾਪਤ ਕਰੀਏ ਜੀ ਜੇ ਵੀਰਾਂ ਦੀ ਜੈ ਸਤਿ ਸ੍ਰੀ ਅਕਾਲ